ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਤੁਹਾਨੂੰ ਮਿੱਤਰੋ ਲੈ ਕੇ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਮਿੱਤਰੋ। ਤੇ ਪੱਖੀ ਕਲਾਂ ਚੋਂ ਜਿਹੜੀ ਘੁਮਿਆਰੇ ਨੂੰ ਸੜਕ, ਘੁਮਿਆਰੇ ਨੂੰ ਜਾਂਦੀ ਨਾ ਇਹ?
ਮੋਰਾ।
ਮੋਰਾਂ ਵਾਲੀ ਨੂੰ, ਜਿਹੜੀ ਮੋਰਾਂ ਵਾਲੀ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਈ ਆਪਾਂ ਮੌਜੂਦ ਆ ਇਸ ਟਾਈਮ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਇੱਕ ਮੈਂਹ ਆ ਮਿੱਤਰੋ, ਦੁੱਧੋਂ ਜ਼ਰੂਰ ਡਰਾਈ ਆ, ਪਰ ਮੈਂਹ ਦਾ ਕੱਦ ਕਾਠ ਚੁਗਾਠਾ ਬਹੁਤ ਜ਼ਿਆਦਾ ਜ਼ਬਰਦਸਤ ਆ। ਫਿਰ ਬਾਈ ਇਹ ਕੁਝ ਕੁ ਟਾਈਮ ਹੀ ਸਾਂਭਣੀ ਪੈਣੀ ਆ, ਥੋੜੇ ਮਹੀਨੇ ਸਾਂਭਣੀ ਪੈਣੀ ਆ, ਕਿਉਂਕਿ ਇਹ ਚੰਗੇ ਮਹੀਨਿਆਂ ਦੀ ਗੱਭਣ ਆ ਕਰਮਾਂ ਵਾਲੀ। ਉਹਨਾਂ ਭਰਾਵਾਂ ਦੇ ਲਈ ਲਾਹੇਵੰਦ ਵੀਡੀਓ ਆ ਜਿਹੜੇ ਭਰਾ ਚੰਗੀਆਂ ਮਈਆਂ ਤੋਕੜਾਂ ਗੱਭਣਾਂ ਲੈ ਕੇ ਸਾਂਭਦੇ ਆ। ਲੈ ਵੀ ਮਿੱਤਰੋ, ਇਹ ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਟਾਈਮ ਤੁਹਾਨੂੰ ਸਾਂਭਣੀ ਪਊਗੀ, ਕੀ ਮਾਲਕਾਂ ਦੀ ਜਾਣਕਾਰੀ ਦਿੰਦੇ ਆ, ਆਜੋ ਮਿਲਦੇ ਆ, ਸਾਰੀ ਗੱਲਬਾਤ ਕਰਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਆ ਵੀਰੇ?
ਹਾਂਜੀ ਵੀਰੇ, ਵਧੀਆ ਠੀਕ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ।
ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਬਾਈ, ਨਾਮ ਦੱਸ ਦਈਏ?
ਨਾਂ ਜਗਜੀਤ ਸਿੰਘ।
ਜਗਜੀਤ ਸਿੰਘ। ਜਗਜੀਤ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ ਹਨਾ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ। ਇਹ ਵੀਰੇ ਢਾਈ ਮਹੀਨੇ ਰਹਿੰਦੇ ਨੇ ਜੀ।
ਢਾਈ ਮਹੀਨੇ ਗੱਭਣ ਦੇ ਹੈ ਸੂਣ ਦੇ ਵਿੱਚ ਵੀ ਫਿਰ ਸਾਢੇ ਸੱਤਾਂ ਦੀ ਹੋ ਗਈ ਵੀਰੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਸਾਢੇ ਸੱਤਾਂ ਦੇ ਹੋ ਗਏ।
ਐਨ ਪੂਰਾ ਕਨਫਰਮ ਆ ਵੀ ਮੰਨ ਲਾ ਤਿੰਨ ਪੰਜ ਚਾਰ ਇੱਧਰ ਉੱਧਰ ਹੋਣਗੇ, ਬੜਾ ਟਾਈਮ ਤਾਂ ਨਹੀਂ ਫਰਕ ਪੈਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਪੰਜ ਚਾਰ ਦਾ ਹੀ ਫਰਕ ਹੋਊਗਾ ਜੀ।
ਇਹ ਨਹੀਂ ਹੈਗਾ ਵੀ ਜੇ ਜਾ ਕੇ ਅੱਜ ਸਾਢੇ ਸੱਤਾਂ ਦੀ ਕਹਿ ਕੇ ਵੇਚ ਦਈਏ ਤੇ ਅਗਲਾ ਸਾਂਭੇ ਉਹਨੂੰ ਚਾਰ ਪੰਜ ਮਹੀਨੇ ਸਾਂਭਣੀ ਪਊ।
ਹਾਂ ਹਾਂ, ਨਹੀਂ ਨਹੀਂ, ਇਹ ਗੱਲ ਨਹੀਂ ਹੈ।
ਠੀਕ ਆ ਵੱਡੇ ਬਾਈ। ਅੱਛਾ ਦੁੱਧੋਂ ਹੁਣ ਡਰਾਈ ਆ ਵੀਰੇ ਹੈ?
ਹਾਂਜੀ ਹਾਂਜੀ।
ਵੱਡੀ ਵੱਡੀ ਬਹੁਤ ਆ ਬਾਈ। ਕੱਦ ਤਾਂ ਉਚਾਈ ਤਾਂ ਹੋਊਗੀ ਇਹਦੀ ਛੇ ਫੁੱਟ ਦੇ ਕਰੀਬ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਛੇ ਫੁੱਟ ਹੋ ਗਏ।
ਹੂੰ ਛੇ ਫੁੱਟ ਦੇ ਕਰੀਬ ਲੰਬਾਈ ਹੋਊਗੀ, ਉਚਾਈ ਹੋਊਗੀ ਮਿੱਤਰੋ, ਤੇ ਸੱਤ ਤੋਂ ਬਾਹਰ ਬਾਹਰ ਸੱਤ ਇੱਥੇ ਜੇ ਇਹਦੀ ਲੰਬਾਈ ਹੋਊਗੀ ਕਰਮ ਵਾਲੀ ਦੀ, ਸੱਤ ਤੋਂ ਬਾਹਰ ਹੋਊਗੀ, ਘਟਦੀ ਨਹੀਂ।
ਹਾਂ ਹਾਂ।
ਮੰਨ ਲਾ ਅੱਠ ਵੀ ਹੋ ਸਕਦੀ ਆ ਵੀਰੇ। ਬਾਕੀ ਆਪਾਂ ਮਿਣੀ ਤਾਂ ਹੈ ਨਹੀਂ, ਆਈਡੀਆ ਦੱਸਿਆ ਤੁਹਾਨੂੰ ਵੀ ਤੁਹਾਨੂੰ ਕੱਦ ਦਾ ਜਿਹੜਾ ਉਹ ਆਈਡੀਆ ਆ ਜਾਊਗਾ ਇੰਨੇ ਨਾਲ ਵੀ ਕਿੰਨਾ ਕੱਦ ਆ। ਪੂਰਾ ਪੜਾ ਬਹੁਤ ਚੰਗਾ ਝੋਟੀ ਦਾ, ਫਿਰ ਸਿੰਗ ਦੀ ਕੁਆਲਿਟੀ। ਮਹੀਨੇ ਸਾਰੇ ਬਾਈ ਤੁਹਾਨੂੰ ਸਾਂਭਣੀ ਪੈਣੀ ਆ, ਦਿਨ ਪਝੱਤਰ, ਪਝੱਤਰਾਂ ਦਿਨਾਂ ਦੀ ਇਹ ਕੱਚੀ ਆ। ਕੁੱਲ ਮਿਲਾ ਕੇ ਗੱਲ ਕਰੀਏ ਪਝੱਤਰ ਦਿਨ ਤੁਸੀਂ ਪੱਠੇ ਨਹੀਂ ਪਾਉਣੇ, ਤੁਸੀਂ ਪੱਠੇ ਪਾਉਣੇ ਆ ਇਹਨੂੰ ਪੈਂਹਠ ਸੱਤਰ ਦਿਨ, ਕਿਉਂਕਿ ਪੰਜ ਦਸ ਦਿਨ ਪਹਿਲਾਂ ਤਾਂ ਪਸ਼ੂ ਆਪਾਂ ਵਿਕਰੀ ਦੇ ਵਿੱਚ ਲਾ ਦਿੰਦੇ ਆ ਬਾਈ।
ਲਾ ਲੈਂਦਾ ਬਈ ਉਹ।
ਠੀਕ ਆ ਵੀਰੇ। ਤੇ ਬਾਈ ਅੱਜ ਤੁਸੀਂ ਬਾਹਲਾ ਨਹੀਂ ਮੈਂ ਆਉਂਦਾ, ਅੱਜ ਤੋਂ ਲੈ ਕੇ ਜਿਹੜੀ ਰੁੱਤ ਦੇ ਵਿੱਚ ਇਹਨੇ ਸੂਣਾ, ਅੱਜ ਤੋਂ ਦੋ ਢਾਈਆਂ ਮਹੀਨੇ ਨੂੰ ਉਦੋਂ ਬਾਜ਼ਾਰ ਦੇ ਵਿੱਚ ਨਾ ਇਹ ਹਲਚਲ ਹੋਈ ਹੁੰਦੀ ਆ, ਟਾਮੀ ਟੱਲੀ ਜੀ ਪਿੰਡ ਦੇ ਵਿੱਚ ਮੈਂਹ ਨਿਕਲਦੀ ਹੁੰਦੀ ਆ। ਤੇ ਜਦੋਂ ਇਹਨੇ ਮਿੱਤਰੋ ਤਿਆਰ ਹੋ ਜਾਣਾ ਤੇ ਤੁਹਾਡੀਆਂ ਲਹਿਰਾਂ ਬਹਿਰਾਂ ਲਾ ਦੇਣੀਆਂ ਕਰਮ ਵਾਲੀ ਨੇ। ਤੁਸੀਂ ਕਹਿਣਾ ਯਾਰ ਵਾਕਈ ਮੈਂਹ ਸਾਂਭੀ ਤੇ ਨਜ਼ਾਰੇ ਆ ਗਏ। ਫਿਰ ਬਾਈ ਜੇ ਚੰਗੀ ਨਿਕਲ ਗਈ ਤਾਂ ਰੱਖ ਵੀ ਲਿਆ ਜੇ, ਜੇ ਨਾ ਚੰਗੀ ਲੱਗੀ ਤਾਂ ਵੇਚ ਵੀ ਲਿਆ ਜੇ, ਇਹਦੇ ਵਿੱਚ ਘਾਟਾ ਹੈ ਨਹੀਂ ਕੋਈ ਵੀ। ਜੱਸੇ ਕੀ ਮੁੱਲ ਰਹੂਗਾ ਤੁਹਾਡੇ?
ਮੁੱਲ ਬਈ ਇੱਕ ਦਸ ਹੈ।
ਇੱਕ ਦਸ ਮਾਣ ਤਾਣ ਕਰ ਦਾਂਗੇ ਜੀ।
ਹਾਂਜੀ। ਹਾਂਜੀ, ਮਾਨਤਾਨ ਕਰ।
ਠੀਕ ਆ। ਲੈ ਵੀ ਮਿੱਤਰੋ, ਮੁੱਲ ਇੱਕ ਲੱਖ ਦਸ ਹਜ਼ਾਰ ਰੁਪਈਆ ਬਾਈ, ਵਿੱਚੋਂ ਮਾਣ ਤਾਨ ਹੋ ਜਾਊਗਾ। ਕੱਦ ਇੱਕ ਵਾਰੀ ਫਿਰ ਦੱਸ ਦਵਾਂ, ਛੇ ਫੁੱਟ ਦੇ ਕਰੀਬ, ਸਾਢੇ ਪੰਜ ਛੇ ਦੇ ਕਰੀਬ ਦੀ ਉਚਾਈ ਆ। ਸੱਤ ਫੁੱਟ ਤੋਂ ਬਾਹਰ ਬਾਹਰ ਅੱਠ ਹੋ ਸਕਦੀ ਆ, ਘੱਟ ਨਹੀਂ ਰਹਿੰਦੀ। ਇੱਥੇ ਜੇ ਇਹਦੀ ਕਰਮਾਂ ਵਾਲੀ ਦੀ ਲੰਬਾਈ ਆ, ਇਹ ਇਹਦੇ ਕੱਦ ਦਾ ਆਈਡੀਆ ਵਾ ਮਿੱਤਰੋ। ਬਾਕੀ ਸਾਰੀ ਜਾਣਕਾਰੀ ਲਈ ਵੀਡੀਓ ਦੇ ਵਿੱਚ ਦੇਤੀ ਆ। ਅਗਲੀ ਕਾਰਵਾਈ ਲਈ ਤੁਹਾਨੂੰ ਤਸੱਲੀ ਆਪ ਕਰਨੀ ਪਊਗੀ, ਤੁਸੀਂ ਆਪ ਕਰਨੀ ਆ ਹਰ ਇੱਕ ਪੱਖ ਤੋਂ ਮਿੱਤਰੋ। ਮੇਰਾ ਫਰਜ਼ ਆ ਜੋ ਚੀਜ਼ ਮਾਲਕ ਨੇ ਦੱਸੀ ਉਹਦਾ ਦਿਖਾਉਣਾ, ਅਗਲੀ ਕਾਰਵਾਈ ਲਈ ਤੁਹਾਨੂੰ ਪੈਣਾ ਵਾ ਆਉਣਾ। ਮੈਂ ਬਾਈ ਦਾ ਨੰਬਰ ਆ ਸਕਰੀਨ ਤੇ ਲਾਉਣਾ। ਦੱਸੀ ਬਾਈ ਕਿੰਨਾ ਵਾ?
ਨੰਬਰ ਦੱਸੀ।
ਅਠਾਨਵੇਂ ਸੱਤ ਸੌ ਤਿਰਾਸੀ ਅਠਾਈ ਸੱਤ ਸਤਾਈ, ਅਠਾਨਵੇਂ ਸੱਤ ਸੌ ਤਿਰਾਸੀ ਅਠਾਈ ਸੱਤ ਸਤਾਈ। ਲਈ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ, ਮੂਰਾਂ ਵਾਲੀ ਸੜਕ।